ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਪਹੁੰਚਿਆ ਹਾਂ ਗੁਰਦੁਆਰਾ ਜੋਤੀਸਰ ਸਾਹਿਬ, ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੀਂ ਪਾਤਸ਼ਾਹੀ। ਤੇ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਨਾਲੇ ਦਰਸ਼ਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਤੁਸੀਂ ਬੜੇ ਵੱਡੇ ਭਾਗਾਂ ਵਾਲੇ ਹੋ, ਵਡਭਾਗੀ ਹੋ ਤੁਸੀਂ, ਜੋ ਮੇਰੀ ਇਸ ਵੀਡੀਓ ਰਾਹੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਤੇ ਨਾਲੇ ਸਾਰੇ ਜਗਤ ਦਾ ਆਪਾਂ ਸੰਗਤ ਜੀ ਭਲਾ ਮੰਗਾਂਗੇ। ਤੇ ਇਸ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾ ਦਵਾਂ, ਆਪਾਂ ਪਹੁੰਚ ਗਏ ਹਾਂ। ਸੰਗਤ ਜੀ, ਇੱਥੇ ਇੱਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਮ ਪਰ ਹੀ ਮੀਰੀ ਪੀਰੀ ਵਿਦਿਆਲਿਆ ਜੋਤੀਸਰ ਵੀ ਹੈ। ਇਹ ਤੁਸੀਂ ਇੱਥੇ ਬੋਰਡ ਪੜ੍ਹ ਰਹੇ ਹੋ, ਉਹ ਸਾ- ਸਾਹਮਣੇ ਐਂਟਰੈਂਸ ਤੇ ਜਦੋਂ ਆਪਾਂ ਆਏ ਆ, ਉਹ ਸੜਕ ਦੇ ਉੱਤੇ ਹੀ ਆ ਜੀ। ਤੇ ਇਹ ਹੈ ਇਸ ਤਰ੍ਹਾਂ ਗੁਰਦੁ ਪਲੱਸ ਟੂ ਤੱਕ ਦਾ ਜਿਹੜਾ ਸਕੂਲ ਆ, ਤੁਸੀਂ ਆ ਬੋਰਡ ਵੀ ਦੇਖ ਸਕਦੇ ਹੋ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ ਪੁੱਜੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਮੇਨ ਗੇਟ ਦੇ ਉੱਤੇ ਆ ਗਏ ਆ ਤੇ ਆਓ ਆਪਾਂ ਅੰਦਰ ਚੱਲਾਂਗੇ, ਨਾਲੇ ਤੁਹਾਨੂੰ ਇੱਥੋਂ ਦੇ ਜੋ ਇਤਿਹਾਸ ਆ ਉਹਦੇ ਵੀ ਦਰਸ਼ਨ ਕਰਾਵਾਂਗੇ। ਸਾਹਮਣੇ ਦਰਸ਼ਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰੋ, ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਵਾਂਗੇ ਤੇ ਸਾਰੇ ਜਗਤ ਦਾ ਆਪਾਂ ਸੰਗਤ ਜੀ ਭਲਾ ਮੰਗਾਂਗੇ ਜੀ। ਜੋ ਵੀ ਮੇਰੀ ਕੋਈ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਕਾਰ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਹੋਵੇ ਜੀ, ਤਰੱਕੀਆਂ ਬਖਸ਼ੇ ਮਹਾਰਾਜ ਤੁਹਾਨੂੰ ਤੇ ਦੁੱਖ ਦਲਿੱਦਰਾਂ ਤੋਂ ਘਰ ਵਿੱਚ ਸੁੱਖ ਸ਼ਾਂਤੀ ਰਹੇ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਸੰਗਤ ਜੀ, ਇਹ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਦੋ ਕੁ ਦਿਨ ਹੋ ਗਏ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ, ਇਸ ਕਰਕੇ ਮੈਂ ਦੋ ਦਿਨ ਜਿਹੜੀ ਇਹ ਵੀਡੀਓ ਨਹੀਂ ਪਾ ਸਕਿਆ। ਤੇ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ। ਸਭ ਤੋਂ ਪਹਿਲਾਂ ਬਾਬਾ ਜੀ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੰਗਤ ਜੀ ਠੀਕ ਹੋ? ਚਲੋ ਆਓ ਆਪਾਂ ਸੰਗਤ ਜੀ ਅੰਦਰ ਚੱਲਦੇ ਹਾਂ, ਨਾਲੇ ਤੁਹਾਨੂੰ ਜਿਹੜੇ ਦਰਸ਼ਨ ਕਰਾਉਂਦੇ ਹਾਂ। ਸੰਗਤ ਸਾਹਮਣੇ ਤੁਸੀਂ ਦੇਖ ਰਹੇ ਹੋ ਵਿਸ਼ਾਲ ਲੰਗਰ ਹਾਲ ਤੁਸੀਂ ਦੇਖ ਰਹੇ ਹੋ।
ਤੇ ਸਾਹਮਣੇ ਮੀਰੀ ਪੀਰੀ ਦੇ ਬਾਬਾ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਦੋ ਨਿਸ਼ਾਨ ਸਾਹਿਬ ਉਹਨਾਂ ਦੇ ਦੇਖ ਰਹੇ ਹੋ ਜਿਹੜੇ ਮੀਰੀ ਪੀਰੀ ਦੇ ਮਾਲਕ ਸਨ। ਤੇ ਆਪਾਂ ਅੰਦਰ ਵੀ ਚੱਲਾਂਗੇ ਤੇ ਇਸ ਤੋਂ ਪਹਿਲਾਂ ਤੁਹਾਨੂੰ ਮੈਂ ਇਤਿਹਾਸ ਤੋਂ ਜਾਣੂ ਕਰਾਉਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ, ਕੀ ਨਾਮ ਤੁਹਾਡਾ?
ਨਵਸਾਂਝ।
ਵੈਰੀ ਗੁੱਡ। ਤੁਹਾਡਾ ਬੱਚੇ?
ਹੁਸਨਪ੍ਰੀਤ ਕੌਰ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਮੈਂ ਤੁਹਾਨੂੰ ਸੰਗਤ ਜੀ ਇਤਿਹਾਸ ਤੋਂ ਇੱਥੇ ਦੇ ਜਾ- ਅਹ ਜਾਣੂ ਕਰਾ ਦਵਾਂ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਗੁਰਦੁਆਰਾ ਜੋਤੀਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਖੁਰਾਣਾ, ਡਿਸਟ੍ਰਿਕਟ ਸੰਗਰੂਰ ਵਿਖੇ ਜੋ ਕਿ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਤਿਹਾਸ ਆਪਾਂ ਤੁਹਾਨੂੰ ਜਾਣੂ ਕਰਾਉਂਦੇ ਆ। ਜਦੋਂ ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ ਖੁਰਾਣੇ ਪਹੁੰਚੇ ਤਾਂ ਪਿੰਡ ਦੇ ਲੋਕਾਂ ਨੇ ਗੁਰੂ ਜੀ ਨੂੰ ਮਿਲ, ਮਾਫ ਕਰਨਾ, ਗੁਰੂ ਜੀ ਨੂੰ ਜਲ ਪਾਣੀ ਵੀ ਨਾ ਪੁੱਛਿਆ। ਗੁਰੂ ਜੀ ਨੇ ਖੇਤਾਂ ਵੱਲ ਚਾਲੇ ਪਾ ਦਿੱਤੇ, ਜਿੱਥੇ ਅੱਜ ਕੱਲ ਬੇਰੀ ਸਾਹਿਬ ਮੌਜੂਦ ਹੈ। ਸੰਗਤ ਜੀ, ਤੁਹਾਨੂੰ ਜਿਹੜੀ ਬੇਰੀ ਸਾਹਿਬ ਆ ਉਹਦੇ ਵੀ ਮੈਂ ਦਰਸ਼ਨ ਕਰਾਵਾਂਗਾ। ਇਸ ਬੇਰੀ ਥੱਲੇ ਗੁਰੂ ਜੀ ਬੈਠ ਗਏ ਤਾਂ ਇੱਕ ਸਿਆਣੀ ਮਾਈ ਕਰਮੋ ਨੇ ਸੋਚਿਆ ਕਿ ਇਹ ਪੂਰਨ ਮਹਾਂਪੁਰਸ਼ ਜਾਪਦੇ ਹਨ। ਤਾਂ ਮਾਈ ਕਰਮੋ ਦੁੱਧ ਤੌੜੀ ਲੈ ਕੇ ਮਗਰ ਆਈ ਤੇ ਗੁਰੂ ਜੀ ਨੂੰ ਬੇਰੀ ਹੇਠ ਸਿੱਖਾਂ ਸਮੇਤ ਦੁੱਧ ਛਕਾਇਆ। ਗੁਰੂ ਜੀ ਨੇ ਖੁਸ਼ ਹੋ ਕੇ ਦੁੱਧ ਪੁੱਤ ਦਾ ਵਰ ਦਿੱਤਾ ਅਤੇ ਬਚਨ ਕੀਤੇ ਕਿ ਜੋ ਵੀ ਸ਼ਰਧਾ ਨਾਲ ਇਸ ਅਸਥਾਨ ਤੇ ਅਰਦਾਸ ਕਰਵਾਏਗਾ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਆਓ ਆਪਾਂ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਤੁਸੀਂ ਇਸ ਨੂੰ ਜਿਹੜਾ ਇਤਿਹਾਸ ਆ ਪੌਜ਼ ਕਰਕੇ ਆਪ ਵੀ ਪੜ੍ਹ ਲੈਣਾ। ਮੈਂ ਵੀ ਤੁਹਾਨੂੰ ਸੁਣਾ ਦਿੱਤਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਾਈਨਲੀ ਆਪਾਂ ਪਹਿਲਾਂ ਦਰਸ਼ਨ ਕਰਨ ਤੋਂ ਪਹਿਲਾਂ ਲੰਗਰ ਹਾਲ ਦੇ ਵਿੱਚ ਆ ਗਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਲੰਗਰ ਹਾਲ ਵਿੱਚ ਪਹੁੰਚਿਆ ਤੇ ਸੰਗਤ ਜਿਹੜੀ ਹੈ ਲੰਗਰ ਛਕ ਰਹੀ ਆ ਤੇ ਚਾਹ ਦਾ ਲੰਗਰ ਵੀ ਨਾਲ ਚੱਲਦਾ। ਇੱਧਰ ਮਾਤਾਵਾਂ ਵੀ ਸਾਡੀਆਂ ਬੈਠੀਆਂ ਨੇ ਤੇ ਲੰਗਰ ਛਕ ਰਹੀਆਂ ਨੇ ਤੇ ਲੰਗਰ ਹਾਲ ਬਹੁਤ ਵੱਡਾ ਵਿਸ਼ਾਲ ਬਣਿਆ ਹੋਇਆ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹ ਖੁਸ਼ੀਆਂ ਉਹਨਾਂ ਦੇ ਘਰ ਆਉਣ, ਦੁੱਖ ਦਲਿੱਦਰਾਂ ਦਾ ਨਾਸ ਹੋਵੇ ਉਹਨਾਂ ਦੇ ਘਰ। ਤੇ ਮੇਰੇ ਨਾਲ ਜੁੜੇ ਰਹੋ ਤੇ ਵਾਹਿਗੁਰੂ ਦਾ ਜਾਪ ਕਰਦੇ ਰਹੋ। ਤੇ ਅੱਗੇ ਵੀ ਤੁਹਾਨੂੰ ਦਿਖਾਨਾ ਜੀ। ਤੇ ਇੱਧਰ ਸੰਗਤ ਜੀ, ਜਿਹੜੇ ਸੇਵਾਦਾਰ ਸਾਹਿਬ ਨੇ, ਉਹ ਸਬਜ਼ੀਆਂ ਵਗੈਰਾ ਜਿਹੜੀਆਂ ਉਹ ਕੱਟ ਰਹੇ ਨੇ, ਤੁਸੀਂ ਦੇਖ ਲਓ। ਤੇ ਸਾਰਾ ਸਮਾਨ ਜਿਵੇਂ ਰਾਸ਼ਨ ਹੋਇਆ, ਦੇਖੋ ਪਿਆਜ਼ ਵੀ ਬੜੇ ਰੈਕ ਦੇ ਵਿੱਚ, ਜਾਲੀਆਂ ਵਾਲੇ ਦੇ ਵਿੱਚ ਜਿਹੜੇ ਆ ਪਾ ਕੇ ਰੱਖੇ ਹੋਏ ਆ। ਬੜੇ ਹੀ ਵਧੀਆ ਢੰਗ ਨਾਲ ਜਿਹੜਾ ਇੱਥੇ ਲੰਗਰ ਦਾ ਪ੍ਰਬੰਧ ਹੈਗਾ ਜੀ। ਸਾਹਮਣੇ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਲੰਗਰ, ਇੱਥੇ ਬਾਲਟੀਆਂ ਵਿੱਚੋਂ ਜਾ ਕੇ ਫਿਰ ਅੱਗੇ ਇਹ ਜਿਹੜਾ ਵਰਤਾਇਆ ਜਾਂਦਾ। ਤੇ ਸਾਹਮਣੇ ਉਹ ਕਿਚਨ ਹੈਗੀ, ਕਿਚਨ ਦੇ ਵਿੱਚ ਜਿਹੜਾ ਉਹ ਲੰਗਰ ਬਣਦਾ ਹੈਗਾ ਜੀ। ਚਲੋ ਆਪਾਂ ਵੀ ਇੱਥੋਂ ਬਰਤਨ ਲਵਾਂਗੇ ਤੇ ਬਰਤਨ ਲੈ ਕੇ ਚਾਹ ਦਾ ਲੰਗਰ ਛਕਾਂਗੇ। ਇੱਧਰ ਜਿਹੜਾ ਹੈਗਾ ਬੜੇ ਸਾਫ਼ ਵਧੀਆ ਤਰੀਕੇ ਨਾਲ ਜਿਹੜੇ ਆ ਭਾਂਡੇ ਬਰਤਨ ਉਹ ਸਾਫ਼ ਕੀਤੇ ਜਾਂਦੇ ਆ। ਪਹਿਲਾਂ ਧੋਤੇ ਜਾਂਦੇ ਆ, ਫਿਰ ਸਰਫ ਰਾਹੀਂ ਜਿਹੜੇ ਉਹ ਕੱਢੇ ਜਾਂਦੇ ਆ। ਸਤਿਗੁਰ ਕੀ ਸੇਵਾ ਸਫਲ ਸਫਲ ਹੈ, ਤੁਸੀਂ ਇਹ ਸ਼ਬਦ ਸੁਣਿਆ ਹੋਣਾ। ਤੇ ਬਹੁਤ ਹੀ ਸ਼ਰਧਾ ਦੇ ਨਾਲ ਜਿਹੜਾ ਇੱਥੇ ਕੰਮ ਸੇਵਾ ਕੀਤੀ ਜਾਂਦੀ ਹੈ। ਇੱਧਰ ਹੱਥ ਧੋਣ ਦਾ ਹੈਗਾ ਤੇ ਜਿਹੜੇ ਬਰਤਨ ਫਿਰ ਇੱਧਰ ਆ ਜਾਂਦੇ ਨੇ, ਬਰਤਨ ਫਿਰ ਇੱਥੋਂ ਆਪਾਂ ਲਵਾਂਗੇ। ਬਾਬਾ ਜੀ, ਗਲਾਸ ਦੇ ਦਿਓ, ਚਾਹ ਦਾ ਲੰਗਰ ਛਕਣਾ ਸੀ। ਸੰਗਤ ਜੀ, ਫਾਈਨਲੀ ਮੈਂ ਗਲਾਸ ਜਿਹੜਾ ਲੈ ਲਿਆ, ਆਪਾਂ ਚਾਹ ਦਾ ਲੰਗਰ ਅੰਦਰ ਛਕਾਂਗੇ। ਸੇਵਾਦਾਰ ਸਾਹਿਬ ਆਏ ਨੇ, ਇਹਨਾਂ ਕੋਲ ਚਾਹ ਦਾ ਲੰਗਰ ਤੁਸੀਂ ਦੇਖ ਸਕਦੇ ਹੋ, ਕੇਤਲੀ ਫੜੀ ਹੋਈ ਆ। ਬੜੇ ਹੀ ਵਧੀਆ ਜਿਹੜੇ ਬਰਤਨ ਸਟੀਲ ਦੇ ਵਿੱਚ, ਤੇ ਤੁਸੀਂ ਆ ਪਾਣੀ ਦੇ ਡਿਸਪੈਂਸਰ ਵੀ ਦੇਖ ਸਕਦੇ ਹੋ, ਬਾਲਟੀਆਂ ਵੀ ਜਿਹੜੀਆਂ ਸਟੀਲ ਦੇ ਵਿੱਚ ਆ, ਤੇ ਸਾਰੀ ਸੰਗਤ ਜਿਹੜੀ ਆ ਲੰਗਰ ਛਕਦੀ ਹੈ। ਇਸ ਤੋਂ ਬਾਅਦ ਆਪਾਂ ਸੰਗਤ ਜੀ ਅੰਦਰ ਚੱਲਦੇ ਆ, ਤੁਹਾਨੂੰ ਨਤਮਸਤਕ ਹੋਵਾਂਗੇ। ਚਾਹ ਆਪਾਂ ਜਿਹੜੀ ਛਕ ਲਈ ਆ। ਸੰਗਤ ਜੀ, ਇੱਧਰ ਜਿਹੜੀ ਤੁਸੀਂ ਦੇਖ ਰਹੇ ਹੋ ਪਾਰਕਿੰਗ ਵੀ ਹੈ ਥੱਲੇ, ਤੇ ਉੱਪਰ ਰਹਿائشੀ ਜਿਹੜੇ ਕਮਰੇ ਬਣੇ ਹੋਏ ਆ। ਇੱਧਰ ਵੀ ਉੱਪਰ ਜਿਹੜੇ ਆ ਬੀਬੀਆਂ ਲਈ ਜਿਹੜੇ ਰਹਿائشੀ ਕਮਰੇ ਬਣੇ ਹੋਏ ਨੇ। ਤੇ ਤੁਸੀਂ ਵੇਖ ਸਕਦੇ ਹੋ ਸੰਗਤ ਜੀ, ਬਹੁਤ ਸੋਹਣੇ ਫੁੱਲ ਬੂਟੇ ਲੱਗੇ ਹੋਏ ਨੇ, ਬਾਬਾ ਜੀ ਵਗੈਰਾ ਇੱਧਰ, ਕਿਉਂਕਿ ਜਿਹੜੇ ਸ਼ਬਦ ਚੱਲਦੇ ਆ ਇਸ ਵੇਲੇ ਇੱਥੇ ਅਖੰਡ ਪਾਠ ਸਾਹਿਬ ਜੀ ਦਾ ਭੋਗ ਪੈ ਕੇ ਹਟਿਆ। ਤੁਸੀਂ ਬਹੁਤ ਵਡਭਾਗੀ ਹੋ ਸੰਗਤ ਜੀ, ਆਪਦੇ ਆਪ ਜੀ ਮੇਰੇ ਨਾਲ ਇੱਥੇ ਦਰਸ਼ਨ ਕਰ ਰਹੇ ਹੋ ਤੇ ਜੋ ਕਿ ਅਖੰਡ ਪਾਠ ਸੰਗਤ ਜੀ ਸ਼ਬੀਲ ਸਿੰਘ ਸਾਹਿਬ ਤਿਆਰ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਆਪਾਂ ਇਹਨਾਂ ਨਾਲ ਫਤਿਹ ਵੀ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੇ ਬਹੁਤ ਸੋਹਣਾ ਸਥਾਨ ਲੱਗਾ ਕਿ ਮਾੜਾ ਜਿਹਾ ਤੁਸੀਂ ਵੀ ਸੰਖੇਪ ਚ ਦੱਸ ਦਿਓ।
ਬਹੁਤ ਵਧੀਆ ਜੀ। ਅੱਜ ਐਤਵਾਰ ਦਾ ਦਿਨ ਆ, ਇੱਥੇ ਨਾਮ ਹੁੰਦਾ ਬਾਰਾਂ ਤੋਂ ਦੋ, ਤੇ ਬਾਕੀ ਵੈਸੇ ਦਸਵੀਂ ਦਾ ਦਿਹਾੜਾ ਭਰਦਾ ਇੱਥੇ ਜੀ। ਆਪਣੇ ਸੰਗਤਾਂ ਲਈ ਸਬੀਲ ਦੀ ਤਿਆਰੀ ਕਰ ਰਹੇ ਹਾਂ ਅਸੀਂ ਹੁਣ। ਬਹੁਤ ਵਧੀਆ, ਤੇ ਵੱਧ ਤੋਂ ਵੱਧ ਆਇਆ ਕਰੋ, ਦਰਸ਼ਨ ਦਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੰਘ ਸਾਹਿਬ ਜਿਹੜੇ ਛਬੀਲ ਤਿਆਰ ਕਰਦੇ, ਨਾਲੇ ਥੋੜਾ ਇਹਨਾਂ ਨੇ ਇੱਥੇ ਬਾਰੇ ਜਾਣੂ ਕਰਾਇਆ, ਇਹਦੇ ਨਾਲ ਹੀ ਆਪਾਂ ਅੱਗੇ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਦਾ ਭੋਗ ਪੈ ਕੇ ਹਟਿਆ। ਗੁਰੂ ਸਾਹਿਬ ਤੁਹਾਡੀ ਸਭ ਦੀ ਮਨੋਕਾਮਨਾਵਾਂ ਪੂਰੀਆਂ ਕਰਨ। ਤੇ ਆਓ ਆਪਾਂ ਅੱਗੇ ਅੰਦਰ ਚੱਲਦੇ ਹਾਂ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਂਗੇ, ਨਤਮਸਤਕ ਹੋਵਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਪਾਰਕ ਬਹੁਤ ਸੋਹਣੇ ਫੁੱਲ ਲੱਗੇ ਹੋਏ ਆ। ਸੰਗਤ ਜੀ, ਸੰਗਤੋਂ ਵੇਖੋ ਤੁਸੀਂ, ਬਹੁਤ ਸੋਹਣੇ ਫੁੱਲ ਲੱਗੇ ਹੋਏ ਆ। ਤੇ ਆਓ ਪਹਿਲਾਂ ਆਪਾਂ ਇੱਥੇ ਦਰਬਾਰ ਸਾਹਿਬ ਮੱਥਾ ਟੇਕਾਂਗੇ। ਤੇ ਸੰਗਤ ਜੀ, ਜਿਹੜਾ ਤੁਹਾਨੂੰ ਮੈਂ ਪਹਿਲਾਂ ਇਤਿਹਾਸ ਸੁਣਾ ਕੇ ਹਟਿਆ ਨਾ ਵੀ ਜਦੋਂ ਹਰਗੋਬਿੰਦ ਸਾਹਿਬ ਜੀ ਇਸ ਪਿੰਡ ਖੁਰਾਣੇ ਪਹੁੰਚੇ ਸੀਗੇ ਤਾਂ ਪਿੰਡ ਦੇ ਲੋਕਾਂ ਨੇ ਗੁਰੂ ਜੀ ਨੂੰ ਜਲ ਪਾਣੀ ਨਹੀਂ ਪੁੱਛਿਆ ਸੀ, ਤਾਂ ਖੇਤਾਂ ਵੱਲ ਚਾਨੇ ਪਾ ਤੇ ਅੱਜ ਕੱਲ੍ਹ ਜਿੱਥੇ ਪੁਰਾਤਨ ਬੇ- ਬੇਰੀ ਮੌਜੂਦ ਆ, ਉਹ ਬੇਰੀ ਤੁਹਾਨੂੰ ਮੈਂ ਹੁਣੇ ਦਰਸ਼ਨ ਕਰਾਉਣਾ। ਆਪਾਂ ਕੋਲ ਪਹੁੰਚ ਗਏ ਆ ਕਿ ਗੁਰੂ ਜੀ ਬਹਿ ਗਏ ਸੀ ਇੱਥੇ ਬੇਰੀ ਥੱਲੇ। ਇੱਕ ਸਿਆਣੀ ਮਾਈ ਕਰਮੋ ਨੇ ਸੋਚਿਆ ਕਿ ਇੱਕ ਪੂਰਨ ਮਹਾਂਪੁਰਸ਼ ਜਾਪਦੇ ਆ, ਉਹ ਫਿਰ ਦੁੱਧ ਦਾ ਜਿਹੜਾ ਨਾ ਤੌੜਾ ਹੀ ਲੈ ਕੇ ਆਈ ਸੀ ਤੇ ਫਿਰ ਸੰਗਤਾਂ ਸਮੇਤ ਗੁਰੂ ਸਾਹਿਬ ਨੂੰ ਛਕਾਇਆ ਸੀਗਾ। ਤੇ ਗੁਰੂ ਜੀ ਨੇ ਖੁਸ਼ ਹੋ ਕੇ ਦੁੱਧ ਤੇ ਪੁੱਤ ਦਾ ਵਰ ਦਿੱਤਾ ਜੀ। ਇੱਥੇ ਦੁੱਧ ਤੇ ਪੁੱਤ ਦਾ ਵਰ ਦੇਖੋ, ਬਹੁਤ ਵੱਡਾ ਵਰ ਦਿੱਤਾ ਤੇ ਬਚਨ ਕੀਤੇ ਸੀ, ਜੋ ਵੀ ਮਨੋ ਮਨੁੱਖ ਸ਼ਰਧਾ ਨਾਲ ਇਸ ਸਥਾਨ ਤੇ ਅਰਦਾਸ ਕਰਵਾਏਗਾ ਤਾਂ ਉਸ ਦੀਆਂ ਜਿਹੜੀਆਂ ਮਨੋਕਾਮਨਾ ਜਾਣੀ ਕਿ ਦੁੱਧ ਤੇ ਪੁੱਤ ਦੀਆਂ ਪੂਰੀਆਂ ਹੋਣਗੀਆਂ। ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਇੱਥੇ ਹੱਥ ਧੋਣ ਦਾ ਪ੍ਰਬੰਧ ਹੈ ਜੀ, ਮੈਂ ਧੋ ਆਇਆ ਤੇ ਆਪਾਂ ਜਿਹੜੇ ਆ ਚਰਨ ਧੋ ਕੇ ਅੰਦਰ ਜਾਵਾਂਗੇ। ਇਹ ਚਰਨ ਧੋਣ ਦਾ ਥਾਂ ਆ ਗਿਆ ਜੀ। ਤੇ ਫਾਈਨਲੀ ਆਪਾਂ ਅੰਦਰ ਆ ਚੁੱਕੇ ਹਾਂ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ ਬਾਬਾ ਜੀ, ਤੇ ਉਹਨਾਂ ਦੇ ਦੋ ਨਿਸ਼ਾਨ ਸਾਹਿਬ ਇੱਥੇ ਸਥਿਤ ਨੇ, ਤੁਸੀਂ ਦਰਸ਼ਨ ਕਰੋ। ਤੇ ਆਹ ਦੇਖੋ ਝੂਲ ਰਹੇ ਨੇ, ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ, ਗੁਰੂ ਦੇ ਨਿਸ਼ਾਨ ਝੂਲ ਤੇ ਨਹੀਂ। ਤੇ ਸਾਹਮਣੇ ਬੇਰੀ ਸਾਹਿਬ, ਬੇਰੀ ਸਾਹਿਬ ਆਪਾਂ ਪਹਿਲਾਂ ਨਤਮਸਤਕ ਅੰਦਰ ਹੋ ਆਈਏ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਸੰਗਤੋਂ ਤੁਹਾਡੀ ਵੀ ਹਾਜ਼ਰੀ ਆਪਾਂ ਲਗਾਵਾਂਗੇ। ਸੰਗਤ ਅੰਦਰੋਂ ਮੱਥਾ ਟੇਕ ਕੇ ਰਹੀ, ਚਲੋ ਆਪਾਂ ਵੀ ਦਰਵਾਜ਼ਾ ਖੋਲ੍ਹ ਕੇ ਅੰਦਰ ਚੱਲੇ ਹਾਂ। ਤੁਸੀਂ ਦਰਸ਼ਨ ਕਰੋ ਤੇ ਸੰਗਤੋਂ ਆਪਣਾ ਜੀਵਨ ਸਫਲਾ ਕਰੋ। ਆਪਾਂ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਈਏ ਤੇ ਜਗਤ ਦਾ ਭਲਾ ਮੰਗਾਂਗੇ। ਜੋ ਵੀ ਦੁੱਖ ਦਲਿੱਦਰ ਤੁਹਾਡੇ ਉਹਨਾਂ ਦਾ ਉਹ ਨਾ ਆਉਣ, ਉਹਨਾਂ ਤੋਂ ਬਚੇ ਰਹੋ। ਆਓ ਆਪਾਂ ਅਰਦਾਸ ਕਰਾਂਗੇ ਸਾਰੇ ਜਗਤ ਦੀ। ਗੁਰਦੁਆਰਾ ਸਾਹਿਬ ਅੰਦਰ ਆਪਾਂ ਨਤਮਸਤਕ ਹੋਏ। ਤੁਸੀਂ ਸੰਗਤ ਜੀ ਬਹੁਤ ਵਡਭਾਗੀ ਹੋ ਜੋ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕੀਤੇ। ਤੇ ਗੁਰਦੁਆਰਾ ਜੋਤੀਸਰ ਸਾਹਿਬ ਪਾਤਸ਼ਾਹੀ ਛੇਵੀਂ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਬਹੁਤ ਸੋਹਣਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਤੇ ਇਤਿਹਾਸ ਮੈਂ ਤੁਹਾਨੂੰ ਸੁਣਾ ਚੁੱਕਾ ਦੋ ਵਾਰੀ। ਤੇ ਮਾਈ ਕਰਮੋ ਜੀ ਆਏ ਸੀ, ਉਹਨਾਂ ਨੇ ਗੁਰੂ ਸਾਹਿਬ ਨੂੰ ਦੁੱਧ ਦੀ ਤੌੜੀ ਭੇਂਟ ਕੀਤੀ ਸੀ ਤੇ ਸਾਰੇ ਸਿੰਘਾਂ ਨੇ ਜੋ ਦੁੱਧ ਸੀ ਛਕਿਆ ਸੀ ਤੇ ਉਹਨਾਂ ਨੇ ਫਿਰ ਦੁੱਧ ਤੇ ਪੁੱਤ ਦਾ ਜਿਹੜਾ ਵਰ ਦਿੱਤਾ ਸੀਗਾ ਤੇ ਵੀ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੋਣ। ਤੇ ਸੰਗਤ ਦੀ ਝੂਮਰ ਦੇਖੋ ਕਿੰਨਾ ਸੋਹਣਾ ਲੱਗਿਆ, ਬਹੁਤ ਸੋਹਣਾ। ਉੱਤੇ ਏਕਮ ਸਤਨਾਮ ਏਕਮਕਾਰ ਸਤਨਾਮ ਵਾਹਿਗੁਰੂ ਜੀ ਲਿਖਿਆ ਹੋਇਆ ਛੱਤ ਦੇ ਉੱਤੇ, ਬਹੁਤ ਸੋਹਣਾ ਲਿਖਿਆ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਆਪਾਂ ਨਤਮਸਤਕ ਹੋ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਨਤਮਸਤਕ ਹੋ ਚੁੱਕੇ ਹਾਂ। ਬਹੁਤ ਸੋਹਣੇ ਸੁੰਦਰ ਬਸਤਰਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਆਪਾਂ ਨਤਮਸਤਕ ਹੋ ਗਏ ਹੋ ਗਏ ਹਾਂ ਤੇ ਸਭ ਦਾ ਆਪਾਂ ਜਗਤ ਦਾ ਭਲਾ ਮੰਗਿਆ। ਤੇ ਆਓ ਆਪਾਂ ਇਸ ਦੇ ਨਾਲ ਹੀ ਬਾਹਰ ਚੱਲਾਂਗੇ ਤੇ ਤੁਹਾਨੂੰ ਉਸ ਪਵਿੱਤਰ ਬੇਰੀ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆ ਕੇ ਬਿਰਾਜਮਾਨ ਹੋਏ ਸਨ, ਤੇ ਆਪਾਂ ਬਾਹਰ ਚੱਲਾਂਗੇ ਜੀ। ਜੋ ਵੀ ਸੰਗਤ ਮੇਰੇ ਨਾਲ ਜੁੜੀ ਆ, ਤੁਸੀਂ ਅੱਜ ਦੇ ਇੱਥੇ ਗੁਰਦੁਆਰਾ ਜੋਤੀਸਰ ਸਾਹਿਬ ਜੀ ਦੇ ਅੱਜ ਦੇ ਮੁੱਖ ਭਾਗ ਤੇ ਆਪਾਂ ਤੁਹਾਨੂੰ ਸੁਣਾ ਦਈਏ, ਦਰਸ਼ਨ ਕਰ ਲਓ ਜੀ। ਸੋਰਠ ਮਹੱਲਾ ਚੌਥਾ। ਆਪੇ ਕੰਡਾ ਆਪੇ ਤਰਾਜੀ, ਆਪੇ ਤੋਲ ਤੁਲਾਈਆ, ਆਪੇ ਸਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਦੋ ਜੂਨ ਐਤਵਾਰ ਅੱਜ, ਵੀਹ ਜੇਠ ਆ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਜੋਤ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਆਓ ਆਪਾਂ ਤੁਸੀਂ ਮੇਰੇ ਨਾਲ ਜੁੜੋ ਜੀ ਤੇ ਵਾਹਿਗੁਰੂ ਤੁਹਾਡੀਆਂ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਤੇ ਇਹ ਸੰਗਤ ਜੀ ਉਹ ਪਵਿੱਤਰ ਬੇਰੀ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸਨ ਤੇ ਉਹਨਾਂ ਨੇ ਇੱਥੇ ਦਰਸ਼ਨ ਕਰੋ ਤੁਸੀਂ ਪਹਿਲਾਂ ਤਾਂ ਸੰਗਤ ਜੀ, ਬਹੁਤ ਵਿਸ਼ਾਲ ਬੇਰੀ ਆ, ਇਹਨੂੰ ਸਪੋਰਟਾਂ ਵੀ ਲਾਈਆਂ ਹੋਈਆਂ ਨੇ, ਕਾਫੀ ਹਰੇ ਹੈਗੀ ਆ ਫਿਰ ਵੀ। ਤੇ ਇਹ ਉਹ ਬੇਰੀ ਇਤਿਹਾਸਕ ਬੇਰੀ ਹੈ ਜੀ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਈ ਕਰਮੋ ਜੀ ਪਾਸੋਂ ਲਿਆਂਦਾ ਦੁੱਧ ਦਾ ਤੌੜਾ ਸਿੱਖਾਂ ਸਮੇਤ ਛਕਿਆ ਸੀਗਾ ਤੇ ਦੁੱਧ ਤੇ ਪੁੱਤ ਦਾ ਜਿਹੜਾ ਵਰ ਦਿੱਤਾ ਸੀਗਾ। ਇਹ ਉਹ ਸਥਾਨ ਆ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੀ ਨੇ ਖੁਸ਼ ਹੋ ਕੇ ਵੀ ਦੁੱਧ ਤੇ ਪੁੱਤ ਦਾ ਵਰ ਦਿੱਤਾ ਸੀ ਵੀ ਜਿਹੜਾ ਵੀ ਕੋਈ ਇੱਥੇ ਮਨੋਕਾਮਨਾ ਨਾਲ ਸ਼ਰਧਾ ਨਾਲ ਆਵੇਗਾ ਤਾਂ ਉਹਦੇ ਹਰੇਕ ਮਨੋਕਾਮਨਾ, ਯਾਨੀ ਦੁੱਧ ਔਰ ਪੁੱਤ ਦੀਆਂ ਜਿਹੜੀਆਂ ਮਨੋਕਾਮਨਾਵਾਂ ਉਹ ਪੂਰੀਆਂ ਹੋਣਗੀਆਂ। ਤੇ ਨਾਲ ਹੀ ਪਵਿੱਤਰ ਸਰੋਵਰ ਸਾਹਿਬ ਤੁਸੀਂ ਦੇਖ ਸਕਦੇ ਹੋ, ਕਾਫੀ ਵਿਸ਼ਾਲ ਹੈਗਾ ਜੀ। ਉਹ ਸਾਹਮਣੇ ਬੀਬੀਆਂ ਦਾ ਪੌਣਾ ਤੇ ਇਹ ਬ- ਇਹ ਮੈਂ ਬਾਹਰਲੇ ਪਾਸੇ ਖੜਾ ਜੀ ਗੁਰਦੁਆਰਾ ਸਾਹਿਬ ਦੇ ਤੇ ਸਾਹਮਣੇ ਦਰਸ਼ਨ ਬਾਹਰੋਂ ਵੀ ਸੰਗਤ ਜੀ ਕਰ ਲਓ। ਤੇ ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਬੇਰੀ ਸਾਹਿਬ ਜੀ ਤੇ ਮੈਂ ਤੁਹਾਨੂੰ ਦਰਸ਼ਨ ਦਰਸ਼ਨ ਕਰਾ ਰਿਹਾ ਤੇ ਤੁਸੀਂ ਦਰਸ਼ਨ ਕਰੋ। ਵਾਹਿਗੁਰੂ ਜੀ ਦੇ ਚਰਨਾਂ 'ਚ ਹਾਜ਼ਰੀ ਲਗਾਈਏ ਤੇ ਆਪਾਂ ਸਾਰੇ ਜਗਤ ਦਾ ਭਲਾ ਮੰਗ ਰਹੇ ਹਾਂ ਜੀ। ਤੇ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖਣ। ਤੇ ਨਾਲ ਹੀ ਜੋਤ ਸਾਹਿਬ ਜੀ ਇੱਧਰ ਮੈਂ ਤੁਹਾਨੂੰ ਦਰਸ਼ਨ ਕਰਾਏ। ਤੇ ਆਓ ਆਪਾਂ ਹੁਣ ਬਾਹਰ ਨੂੰ ਚੱਲਦੇ ਹਾਂ। ਤੇ ਤੁਸੀਂ ਵੀ ਸੰਗਤ ਜੀ ਇੱਥੇ ਸੰਗਰੂਰ ਤੋਂ ਥੋੜ੍ਹਾ ਹੀ ਹੈ, ਦੋ ਚਾਰ ਕਿਲੋਮੀਟਰ ਹੈ, ਚਾਰ ਪੰਜ ਕਿਲੋਮੀਟਰ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਉਹ ਆ ਇਸ ਗੁਰਦੁਆਰਾ ਸਾਹਿਬ ਦਾ ਐਡਰੈਸ ਦੇਵਾਂਗਾ। ਤੁਸੀਂ ਵੀ ਇੱਥੇ ਸੰਗਤ ਜੀ ਮੱਥਾ ਟੇਕ ਕੇ ਜਾਣਾ ਤੇ ਵਾਹਿਗੁਰੂ ਲਿਖਣਾ। ਆਓ ਆਪਾਂ ਬਾਹਰ ਚੱਲਦੇ ਹਾਂ ਤੇ ਇਹਦੇ ਨਾਲ ਹੀ ਆਪਾਂ ਇੱਥੋਂ ਹੁਣ ਬਾਹਰ ਨੂੰ ਜਾ ਰਹੇ ਹਾਂ। ਦਰਸ਼ਨ ਤੇ ਦੀਦਾਰੇ ਕਰ ਲਏ ਆ ਤੇ ਦੁਬਾਰਾ ਤੋਂ ਦਰਸ਼ਨ ਦੀਦਾਰ ਧੰਨ ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮੀਰੀ ਪੀਰੀ ਦੇ ਜੋ ਮਾਲਕ ਸਨ, ਉਹਨਾਂ ਦੇ ਇਸ ਸਥਾਨ ਤੋਂ ਮੈਂ ਆਪ ਜੀ ਨੂੰ ਦਰਸ਼ਨ ਕਰਾਏ। ਤੇ ਤੇ ਇਹ ਕੋਈ ਕਿਸੇ ਨੇ ਰਹਿਣਾ ਹੋਵੇ ਤੇ ਇੱਥੇ ਉਹ ਰਹਿ ਸਕਦਾ। ਸਾਹਮਣੇ ਬਾਹਰ ਪਾਰਕ ਬਣੇ ਬੜੇ ਸੁੰਦਰ। ਤੇ ਇਹ ਸਾਹਮਣੇ ਦੀਵਾਨ ਹਾਲ ਆ, ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ। ਇਹ ਸੰਗਤ ਜੀ ਦੀਵਾਨ ਹਾਲ ਦੇ ਆਪਾਂ ਅੰਦਰ ਜਾ ਰਹੇ ਹਾਂ, ਤੇ ਤੁਸੀਂ ਦਰਸ਼ਨ ਕਰੋ। ਤੇ ਅੰਦਰ ਅਰਦਾਸ ਹੋ ਰਹੀ ਹੈ ਤੇ ਬਹੁਤ ਵੱਡਾ ਵਿਸ਼ਾਲ ਜਿਹੜਾ ਹੈ ਦੀਵਾਨ ਹਾਲ ਆ, ਬਹੁਤ ਜ਼ਿਆਦਾ ਵਿਸ਼ਾਲ ਵੱਡਾ। ਤੇ ਆਓ ਆਪਾਂ ਇਸ ਦੇ ਨਾਲ ਹੀ ਬਾਹਰ ਚੱਲਦੇ ਹਾਂ। ਦਰਬਾਰ ਸਾਹਿਬ ਦੇ ਅੰਦਰ ਆਪਾਂ ਨਤਮਸਤਕ ਹੋ ਆਏ ਹਾਂ। ਫਾਈਨਲੀ ਆਪਾਂ ਸੰਗਤ ਜੀ ਬਾਹਰ ਆ ਗਏ ਹਾਂ। ਇਹਦੇ ਨਾਲ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਮੈਂ ਤੁਹਾਨੂੰ ਗੁਰਦੁਆਰਾ ਜੋਤੀਸਰ ਸਾਹਿਬ ਪਾਤਸ਼ਾਹੀ ਛੇਵੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਪਾਵਨ ਅਸਥਾਨ ਦੇ ਜਿਹੜੇ ਦਰਸ਼ਨ ਕਰਾਏ। ਤੇ ਗੁਰੂ ਮਹਾਰਾਜ ਮੈਨੂੰ ਇਸ ਤਰ੍ਹਾਂ ਹੀ ਤੋਰੀ ਰੱਖਣ ਤਾਂ ਜੋ ਮੈਂ ਤੁਹਾਨੂੰ ਆਪ ਇਸ ਤਰ੍ਹਾਂ ਦੇ ਗੁਰੂ ਘਰਾਂ ਦੇ ਜਿਹੜੇ ਦਰਸ਼ਨ ਕਰਵਾਉਂਦਾ ਰਹਾਂ। ਤੇ ਇਹਦੇ ਨਾਲ ਹੀ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।